ਕੀ ਕਰਦਾ ਫਿਰ ਉਸਤਾਦ ਜੀ, ਮੈਨੂੰ ਦੱਸ ਤਾਂ ਦੇ।
ਕੁਛ ਨਹੀਂ।
ਕੁਛ ਤਾਂ ਕਰਦਾ ਹੈ।
ਖੇਤੀ ਜਨ ਹੈ ਜੇ ਕਾ ਲੱਗੇਗਾ ਆ ਕਿੱਦਾਂ ਲੱਗੂ? ਮੈਂ ਮੈਂ और कुछ बनाऊंगा। आ ये काम करना एक होटल मैं होटल पाता हूँ ये मिल जाएगा तो ठीक है। बस ये क्या है? अबे लीगल है बस।
ਕੀ ਬਣਾਉਣਾ ਫਿਰ ਉਸਤਾਦ, ਦੱਸ ਤਾਂ ਦੇ ਯਾਰ।
ਕੁਛ ਨਹੀਂ ਬਣਾਉਂਦਾ, ਮੈਂ ਤਾਂ ਪਾਈ ਬਣਾਉਣਾ ਇੱਟਾਂ ਵਾਲਾ।
ਹੂੰ।
ਪਾਈ ਜਾ।
ਭਾਈ ਜਾ।
ਜੈਸ ਪਾਪਾ।
ਕਿਹੜਾ ਭਾਈ ਜਾ, ਮੈਨੂੰ ਦੱਸ ਤਾਂ ਦੇ।
ਆਈ ਮੰਮੀ।
ਟ੍ਰੇਨ ਬਣਾਓ ਨਾ ਟ੍ਰੇਨ ਯਾਰ। ਹੂੰ, ਟ੍ਰੇਨ ਬਣਾਓ ਸਹੀ। ਉਹ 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 ਨਾ ਉਹ ਪਾਓ ਇਹਦੇ ਨਾਲ। ਹਾਂ ਹਾਂ, ਨਹੀਂ ਨਹੀਂ, ਜੁਆਇੰਟ ਕਰ ਦਿਓ ਜੁਆਇੰਟ ਇੱਥੋਂ ਇੱਥੋਂ ਦੀ। ਹਾਂ, ਇੱਥੇ ਸਹੀ ਪਾ ਲਓ।
ਆਇਆ ਮੰਮਾ ਜੀ ਆਦਾ।
ਹਾਂ।
ਆਦਾ।
ਕੀ ਆ, ਮੈਨੂੰ ਦੱਸੋ ਇਹ ਨਾ, ਮੈਂ ਪਾ ਕੇ ਦਿੰਦਾ। ਉਹਦੇ ਛੱਡ ਕੇ ਪਾ ਕੇ ਦਿੰਦਾ। ਤਾਜ,
ਓਕੇ।
ਆਪਾਂ ਨੂੰ ਦੇਖਾਂਗੇ ਕਿਵੇਂ ਲੱਗੂਗਾ ਇਹ। ਐਂ ਵੀ ਲੱਗਿਆ ਇੱਕ ਇੱਕ ਆਹ ਕਿੱਥੇ ਲੱਗੂ? ਅੱਛਾ, ਇੱਥੇ ਲੱਗਦਾ ਹੁੰਦਾ।
ਯੈਸ।
ਇਹ ਇਹਨੂੰ ਫਿਰ ਲਾ ਦੇ ਪੁੱਤ ਇੱਥੇ।
ਨਾ ਚਲਾਤਾ।
ਆਹ ਵੀ ਬਣ ਗਈ ਟ੍ਰੇਨ। ਇਹ ਤੋਂ ਆਪਾਂ ਦੇਖਾਂਗੇ। ਉਸ ਤੋਂ ਬਾਅਦ ਇੱਥੇ ਹੋਊਗਾ ਰੈੱਡ ਵਾਲਾ।
ਪਾਪਾ ਜੀ, ਇਹਨੂੰ ਖੋਲੋ।
ਆਹ ਵਨ ਰੈੱਡ ਵਾਲਾ ਲੱਗੂ ਇੱਥੇ ਪਹਿਲਾਂ। ਮੇਰੀ ਗੱਲ ਸੁਣ ਫਿਰ ਤਾਜ, ਇੱਥੇ ਲੱਗੂਗਾ ਆਹ ਬਲੂ ਵਾਲਾ।
ਇਹਨੂੰ ਖੋਲੋ।
ਨਹੀਂ, ਆਹ ਲਾ ਦੇ ਬਲੂ ਵਾਲਾ, ਦੋ ਨੇ ਉੱਧਰ ਬਲੂ ਵਾਲੇ ਹੈ।
ਆ ਇਹਨੂੰ ਖੋਲੋ।
ਇਹਨੂੰ ਖੋਲੀਏ।
ਯੈਸ।
ਨਾਲ ਖੜ ਜਾ, ਖੜ ਜਾ, ਇੱਥੇ ਇੱਕ ਹੋਰ ਹੈ, ਉਹ ਉਹ ਵੀ ਲੱਗੂਗਾ।
ਮੈਂ ਲਾ ਦੂੰ।
ਨਹੀਂ, ਖੜ ਤਾਂ ਇੱਕ ਮਿੰਟ, ਇੱਥੇ ਯਾਰ ਆਹ ਲਾ ਦੇ, ਆਹ ਲਾ ਦੇ ਪਰ ਰੱਖਿਆ।
ਅੱਕ ਦੋ ਮੈਂ ਚਲਾਤਾ।
ਹੂੰ।
ਤੇ ਆ ਇੱਥੇ ਲੱਗ, ਇੱਥੇ ਲਾ ਦਿੰਦੇ।
ਹਾਂ, ਇਹ ਇੱਥੇ ਲਾ ਦੇ।
ਬਣਨ ਵਾਲੀ ਹੈ।
ਖੜ ਜਾ ਫਿਰ, ਇਹਨਾਂ ਨੂੰ ਹੋਰ ਉੱਚੇ ਕਰਨਾ ਆਪਾਂ ਹਜੇ।
ਜੀ ਲਾਦਾ ਟੰਗ ਹੈ, ਟੰਗ ਹੈ।
ਹੂੰ ਹੂੰ ਇਹਨਾਂ ਨੂੰ ਇੱਥੇ ਹੋਰ ਲਾ ਦੇ।
ਇਹਨੂੰ ਇੱਥੇ ਲਾ ਦੋ ਇੱਕ ਨੂੰ।
ਇੱਥੇ ਨਹੀਂ ਲਾਉਂਦੇ, ਇਹ ਤਾਂ ਟ੍ਰੇਨ ਹੈ। ਇੱਥੇ ਲਾ ਦੇ।
ਇਹਨੂੰ ਇੱਥੇ ਲਾ ਦੋ।
ਬਸ ਸਾਰੇ ਲਾ ਦੇ, ਹੁਣ ਟ੍ਰੇਨ ਬਣ ਜੂਗੀ।
ਇਹਨੂੰ ਤੁਸੀਂ ਵੀ ਆਓ।
ਤੁਸੀਂ ਲਾਈ ਚਲੋ, ਮੈਂ ਦੇਖੂਗਾ।
ਇਹ ਆ ਜਾਓ।
ਓਏ, ਇੱਕ ਆ ਲੱਗੂਗੀ ਬੈਕ ਸਾਈਡ, ਆ ਲੱਗੂਗਾ ਪਿੱਛੇ ਜਮਾ ਐਂਡ ਤੇ ਉੱਚਾ ਕਰਕੇ। ਆਹ ਦੇਖ।
ਯੈਸ।
ਗੈਸ।
ਜੈਸ।
ਗੁੱਡ ਬੈਡਾ।
ਐਂ ਨੀ ਪੁੱਤ, ਬੈਠ ਬੈਠ।
ਬੈਡਾ।
ਇੱਥੇ ਨਹੀਂ ਲਾਉਣਾ, ਇੱਥੇ ਨਹੀਂ ਲਾਉਣਾ, ਹੁਣ ਸਾਰੇ ਅੱਗੇ ਨਹੀਂ ਲਾਉਣੇ। ਇੱਥੇ ਬਸ, ਹੁਣ ਨਹੀਂ, ਹੋਰ ਨਹੀਂ ਲਾਉਣੀ ਬਸ। ਇਹ ਹੁਣ ਬਣ ਗਈ ਟ੍ਰੇਨ। ਭਰੇ ਹੱਟ, ਦੇਖ ਕਿੰਨੀ ਭਰੀ ਆ ਟ੍ਰੇਨ, ਹਨਾ? ਹੋਰ ਲਾਉਣਾ ਕੁਛ?
ਯੈਸ।
ਹੂੰ ਹੂੰ ਐਡੀ ਉੱਚੀ ਟ੍ਰੇਨ ਹੋਏ। ਕੀ ਬਣ ਗਿਆ ਖੁਸ਼ਤਾਜ ਮੈਨੂੰ ਦੱਸ ਪਹਿਲਾਂ ਤਾਂ ਹੁਣ।
ਏ ਟ੍ਰੇਨ ਬਣ ਗਈ।
ਹੂੰ ਟ੍ਰੇਨ ਬਣ ਗਈ।
ਯੈਸ।
ਦੇਖਾਂ, ਚਲਾ ਕੇ ਦਿਖਾਈ। ਹੂੰ ਐ ਬਣਾਤੀ ਜਮਾ ਦੇਖ ਕੇ।
ਯੈਸ।
ਹੈ?
ਯੈਸ।
ਯੈਸ। ਚੱਲ ਚੰਗਾ ਖੁਸ਼ਤਾਜ, ਬਾਏ ਬਾਏ ਕਰਦੇ ਫਿਰ ਹੁਣ।
ਬਾਏ।